ਰਵਨੀਤ ਸਿੰਘ ਬਿੱਟੂ ਜਿਹੜਾ ਤਿੰਨ ਵਾਰੀ ਐਮਪੀ ਰਿਹਾ ਕਾਂਗਰਸ ਤੋਂ, ਹੁਣ ਉਹ ਜਦੋਂ ਭਾਜਪਾ ਚਲੇ ਗਿਆ, ਪੁੱਠੇ ਸਿੱਧੇ ਬਿਆਨ ਦੇ ਰਿਹਾ। ਸੋਚੇ ਸਮਝੀ ਤਾਕਤ ਉਹ ਖਤਮ ਹੋ ਗਈ ਹੋਈ ਹੈ। ਹੁਣ ਉਹ ਬਿਆਨ ਦਿੰਦਾ ਹੈ ਕਿ ਇੰਦਰਾ ਗਾਂਧੀ ਬਾਰੇ ਬੋਲਦਾ, ਰਜੀਵ ਪਰਿਵਾਰ ਬਾਰੇ ਬੋਲ ਰਿਹਾ। ਉਹਨੂੰ ਪੁੱਛੋ, ਜੇ ਤੂੰ ਰਜੀਵ ਗਾਂਧੀ ਪਰਿਵਾਰ ਤੋਂ ਐਡੀ ਹੀ ਨਫ਼ਰਤ ਸੀ, ਤੂੰ ਤਿੰਨ ਵਾਰੀ ਤੂੰ ਐਮਪੀ ਕਿਉਂ ਬਣਿਆ? VOTING ਬਹੁਤ ਜਲਦੀ VOTING ਹੋ ਜਾਣੀ ਹੈ, ਸੱਚ ਸਾਹਮਣੇ ਆ ਜਾਣਾ ਪਬਲਿਕ ਦੇ ਨਾਲ ਹੈ। ਆਦਰਨੀय ਰਾਹੁਲ ਗਾਂਧੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਇੱਕ ਮੋਦੀ ਛੱਡ ਕੇ ਹਜ਼ਾਰਾਂ ਮੋਦੀ ਆਏ ਹਨ, ਜਨਤਾ ਇਸ ਵਕਤ ਰਾਹੁਲ ਗਾਂਧੀ ਨਾਲ ਹੈ। ਜਿਹੜੀ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਕੱਢੀ, ਨਿਆਂ ਯਾਤਰਾ ਕੱਢੀ, ਇਹਦੇ ਨਾਲ ਸਮੁੱਚਾ ਦੇਸ਼ ਇਕਜੁੱਟ ਹੋ ਚੁੱਕਾ ਹੈ। ਜਿਹੜੇ ਕਾਂਗਰਸ ਦੇ ਜਿਹੜੇ ਵੱਡੇ ਵੱਡੇ ਲੀਡਰ ਕਹਿੰਦੇ ਸੀ, ਜਿਹੜੇ ਪਾਰਟੀ ਛੱਡ ਗਏ, ਬੀਜੇਪੀ ਗਏ, ਦੂਜੀ ਪਾਰਟੀ ਗਏ, ਇਹ ਤੁਹਾਨੂੰ ਦਿਖਾ ਦਾਂਗੇ, ਆਪਣੇ ਘਰੇ ਘਰਾਂ 'ਚ ਬੈਠਣਗੇ ਤੇ ਇਹਨਾਂ ਨੂੰ ਇਹਨਾਂ ਦੇ ਗੁਆਂਢੀ ਨਹੀਂ ਪੁੱਛਣਗੇ, ਇਹ ਇਕੱਲੇ ਰਹਿ ਜਾਣਗੇ। ਉਹ ਸੋਚਣਗੇ ਸਾਨੂੰ ਦੁਬਾਰਾ ਤੋਂ ਕਾਂਗਰਸ ਸ਼ਾਮਲ ਕਰੇ, ਲੇਕਿਨ ਰਾਹੁਲ ਗਾਂਧੀ ਇਹਨਾਂ ਨੂੰ ਜ਼ਿੰਦਗੀ ਕਦੀ ਸ਼ਾਮਲ ਨਹੀਂ ਕਰੂਗਾ। ਇੱਕ ਵਕਤ ਆਊਗਾ ਬਿੱਟੂ ਹੀ ਕਹੂਗਾ ਮੈਂ ਕਾਂਗਰਸ ਜਾਣਾ, ਲੇਕਿਨ ਬਿੱਟੂ ਲਈ ਉਹ ਦਰਵਾਜ਼ੇ ਬੰਦ ਹੋ ਚੁੱਕੇ ਹੋਣਗੇ ਤੇ ਉਹਦੀ ਹੁਣ ਕਦੀ ਘਰ ਵਾਪਸੀ ਨਹੀਂ ਹੋਊਗੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Punjab Prime Tv ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼। ਇਸ ਵਕਤ ਅਸੀਂ ਸਤਪਾਲ ਪ੍ਰਾਸ਼ਰ ਜੀ ਦੇ ਸ਼ਹੀਦੀ ਦਿਹਾੜੇ ਤੇ ਮੌਜੂਦ ਹਾਂ। ਸਾਡੇ ਨਾਲ ਵਿਨੇ ਜੀ ਮੌਜੂਦ ਨੇ, Punjab prime sorry O B C department Congress ਤੋਂ।
O B C department Congress ਦੇ senior vice chairman.
Okay sir, Punjab ਦੀ ਜਿਹੜੀ ਪੋਲਿਟਿਕਸ ਹੈ, ਖਾਸ ਕਰ ਲੁਧਿਆਣੇ ਦੀ ਆਪਾਂ ਗੱਲ ਕਰੀਏ, ਜਿਹੜਾ ਮੈਨਚੈਸਟਰ ਆਫ ਪੰਜਾਬ ਹੈ, ਉਹਦੇ ਵਿੱਚ ਜਿਹੜੀ ਸਿਆਸਤ ਦੀ ਫੇਰ ਬਦਲ ਹੋਈ ਹੈ, ਤੁਸੀਂ ਉਹ ਕਿੱਦਾਂ ਨੂੰ ਦੇਖਦੇ ਹੋ?
ਹੂੰ
ਮਤਲਬ
ਲੋਕ ਸਭਾ ਚੋਣ ਲੈ ਕੇ ਜਿਹੜੀ ਦੇਸ਼ ਦੀ ਸਿਆਸਤ 'ਚ ਇੱਕ ਨਵਾਂ ਅਧਿਆਇ ਸ਼ੁਰੂ ਹੋ ਗਿਆ। ਕਈ ਰਾਜਨੇਤਾ ਲੋਕ ਪਾਰਟੀਆਂ ਛੱਡ ਕੇ ਇੱਧਰ ਉੱਧਰ ਹੋਏ, ਕਾਂਗਰਸ ਦੇ ਵੀ ਕਈ ਵਰਕਰ, ਵੱਡੇ ਲੀਡਰ ਇੱਧਰ ਉੱਧਰ ਹੋਏ, ਜਿਨ੍ਹਾਂ ਇੱਕ ਪੰਜਾਬ ਦੀ ਜਿਹੜੀ ਰਾਜਨੀਤੀ ਸਿਆਸਤ ਜਿਹੜਾ ਇੱਕ ਨਵਾਂ ਅਧਿਆਇ ਹੋ ਜੁੜਿਆ, ਨਈ ਉਥਲ ਪੁਥਲ ਹੋਈ, ਉਹਦੇ 'ਚ ਸਰਦਾਰ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੂੰ ਕਾਂਗਰਸ ਹਾਈਕਮਾਨ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਰਾਹੁਲ ਗਾਂਧੀ ਨੇ ਪਿਆਰ ਦਿੱਤਾ ਸੀ, ਸੋਨੀਆ ਗਾਂਧੀ ਪਿਆਰ ਦਿੱਤਾ ਸੀ, ਉਹ ਸ਼ਖਸ ਜਿਹੜਾ ਤਿੰਨ ਵਾਰੀ ਕਾਂਗਰਸ ਸੀਟ ਤੋਂ ਐਮਪੀ ਬਣਿਆ, ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ, ਉਹ ਇੱਕਦਮ ਪਾਰਟੀ ਛੱਡ ਕੇ ਭਾਜਪਾ ਸ਼ਾਮਲ ਹੋ ਗਿਆ।
ਜੀ ਜੀ ਜੀ
ਜਦੋਂ ਭਾਜਪਾ ਸ਼ਾਮਲ ਹੋਇਆ, ਉਸ ਤੋਂ ਬਾਅਦ ਵਰਕਰ ਦਾ ਮਨ ਟੁੱਟਿਆ, ਕਾਂਗਰਸ ਦਾ ਮਨ ਟੁੱਟਿਆ। ਲੇਕਿਨ ਕਾਂਗਰਸ ਇੱਕ ਬਹੁਤ ਵੱਡਾ ਪਰਿਵਾਰ ਹੈ, ਸਮੁੰਦਰ ਹੈ, ਬਿੱਟੂ ਜਾਣਾ ਕੋਈ ਫਰਕ ਨਹੀਂ ਪੈਂਦਾ। ਬਿੱਟੂ ਕਈ ਆਏ ਤੇ ਕਈ ਗਏ, ਕੈਪਟਨ ਅਮਰਿੰਦਰ ਸਿੰਘ ਵੀ ਮੁੱਖ ਮੰਤਰੀ ਬਣਾਇਆ ਸੀ, ਉਹ ਵੀ ਚਲੇ ਗਏ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਕਾਂਗਰਸ ਸਮੁੱਚ ਕਾਂਗਰਸ, ਕਾਂਗਰਸ ਦੇ ਵਰਕਰ, ਜਨਤਾ ਕਾਂਗਰਸ ਪਾਰਟੀ ਨਾਲ ਹੈ। ਰਵਨੀਤ ਸਿੰਘ ਬਿੱਟੂ ਜਿਹੜਾ ਤਿੰਨ ਵਾਰੀ ਐਮਪੀ ਰਿਹਾ ਕਾਂਗਰਸ ਤੋਂ, ਹੁਣ ਉਹ ਜਦੋਂ ਭਾਜਪਾ ਚਲੇ ਗਿਆ, ਪੁੱਠੇ ਸਿੱਧੇ ਬਿਆਨ ਦੇ ਰਿਹਾ। ਸੋਚੇ ਸਮਝੀ ਤਾਕਤ ਉਹ ਖਤਮ ਹੋ ਗਈ ਹੋਈ ਹੈ। ਹੁਣ ਉਹ ਬਿਆਨ ਦਿੰਦਾ ਹੈ ਕਿ ਇੰਦਰਾ ਗਾਂਧੀ ਬਾਰੇ ਬੋਲਦਾ, ਰਜੀਵ ਪਰਿਵਾਰ ਬਾਰੇ ਬੋਲ ਰਿਹਾ। ਉਹਨੂੰ ਪੁੱਛੋ, ਜੇ ਤੂੰ ਰਜੀਵ ਗਾਂਧੀ ਪਰਿਵਾਰ ਤੋਂ ਐਡੀ ਹੀ ਨਫ਼ਰਤ ਸੀ, ਤੂੰ ਤਿੰਨ ਵਾਰੀ ਤੂੰ ਐਮਪੀ ਕਿਉਂ ਬਣਿਆ? ਪਹਿਲੇ ਹੀ ਭਾਜਪਾ ਜੁਆਇਨ ਕਰ ਲੈਂਦਾ, ਹੁਣ ਕਿਉਂ ਕਰ ਰਿਹਾ? ਹੁਣ ਤੂੰ ਜਿਹੜੇ ਬਿਆਨ ਦੇ ਰਿਹਾ ਉਹਦੇ ਨਾਲ ਤੇਰੀ ਇਹ ਹਾਰ ਨਿਸ਼ਚਿਤ ਹੋ ਚੁੱਕੀ ਹੋਈ ਹੈ।
ਰਵਨੀਤ ਸਿੰਘ ਬਿੱਟੂ ਨੂੰ ਇਹ ਬੜਾ ਲੱਗਦਾ ਹੈ ਕਿ ਲੁਧਿਆਣੇ ਤੋਂ ਉਹ ਡੈਫੀਨੇਟਲੀ ਉਹ ਸੀਟ ਕੱਢ ਜਾਣਗੇ ਬੀਜੇਪੀ ਵੱਲੋਂ। ਬਟ ਇੱਕ ਗੱਲ ਇਹ ਵੀ ਹੈ ਕਿ ਬੀਜੇਪੀ ਦੇ ਜਿਹੜੇ ਕੁਝ ਘਪਲੇ ਨੇ, ਕੁਝ ਘਪਲੇ ਵੀ ਇਲੈਕਟ੍ਰੋਲ ਬੌਂਡ ਦੇ ਸਾਹਮਣੇ ਆਏ ਸੀ। ਛੇ ਹਜ਼ਾਰ ਕਰੋੜ ਰੁਪਏ ਦਾ ਇਲੈਕਟ੍ਰੋਲ ਬੌਂਡ ਮਿਲਿਆ ਸਰਮਾਏਦਾਰਾਂ ਦੇ ਵੱਲੋਂ, ਛੇ ਹਜ਼ਾਰ ਕਰੋੜ ਰੁਪਏ ਦਾ, ਯਾਨੀ ਕਿ ਚੁਣਾਵੀ ਚੰਦਾ ਬੀਜੇਪੀ ਨੂੰ ਮਤਲਬ ਮਿਲਿਆ।
ਦੇਖੋ, ਲੋਕ ਸਭਾ ਲੋਕ ਸਭਾ ਚੋਣਾਂ ਸਿਰ ਤੇ ਨੇ, VOTING ਬਹੁਤ ਜਲਦੀ VOTING ਹੋ ਜਾਣੀ ਹੈ, ਸੱਚ ਸਾਹਮਣੇ ਆ ਜਾਣਾ ਪਬਲਿਕ ਦੇ ਨਾਲ ਹੈ।
ਹਾਂ
ਆਦਰਨੀय ਰਾਹੁਲ ਗਾਂਧੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਇੱਕ ਮੋਦੀ ਛੱਡ ਕੇ ਹਜ਼ਾਰਾਂ ਮੋਦੀ ਆਏ ਹਨ। ਜਨਤਾ ਇਸ ਵਕਤ ਰਾਹੁਲ ਗਾਂਧੀ ਨਾਲ ਹੈ। ਜਿਹੜੀ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਕੱਢੀ, ਨਿਆਂ ਯਾਤਰਾ ਕੱਢੀ, ਇਹਦੇ ਨਾਲ ਸਮੁੱਚਾ ਦੇਸ਼ ਇਕਜੁੱਟ ਹੋ ਚੁੱਕਾ ਹੈ। ਹੁਣ ਸਿਰਫ VOTING ਦਾ ਇੰਤਜ਼ਾਰ ਹੈ, ਗਿਣਤੀ ਦਾ ਇੰਤਜ਼ਾਰ ਹੈ। ਸਾਡੇ ਦੇਸ਼ ਦੇ ਰਾਹੁਲ ਗਾਂਧੀ ਅਗਲੇ ਨੈਕਸਟ ਪ੍ਰਾਈਮ ਮਿਨਿਸਟਰ ਹੋਣਗੇ। ਦੇਸ਼ ਪ੍ਰਗਤੀ ਔਰ ਉੱਨਤੀ ਤਰਫ ਚੱਲੂ ਚੱਲੂਗਾ। ਜਿਹੜੇ ਕਾਂਗਰਸ ਦੇ ਜਿਹੜੇ ਵੱਡੇ ਵੱਡੇ ਲੀਡਰ ਕਹਿੰਦੇ ਸੀ, ਜਿਹੜੇ ਪਾਰਟੀ ਛੱਡ ਗਏ, ਬੀਜੇਪੀ ਗਏ, ਦੂਜੀ ਪਾਰਟੀ ਗਏ, ਇਹ ਤੁਹਾਨੂੰ ਦਿਖਾ ਦਾਂਗੇ, ਆਪਣੇ ਘਰੇ ਘਰਾਂ 'ਚ ਬੈਠਣਗੇ ਤੇ ਇਹਨਾਂ ਨੂੰ ਇਹਨਾਂ ਦੇ ਗੁਆਂਢੀ ਨਹੀਂ ਪੁੱਛਣਗੇ, ਇਹ ਇਕੱਲੇ ਰਹਿ ਜਾਣਗੇ। ਉਹ ਸੋਚਣਗੇ ਸਾਨੂੰ ਦੁਬਾਰਾ ਤੋਂ ਕਾਂਗਰਸ ਸ਼ਾਮਲ ਕਰੇ, ਲੇਕਿਨ ਰਾਹੁਲ ਗਾਂਧੀ ਇਹਨਾਂ ਨੂੰ ਜ਼ਿੰਦਗੀ ਕਦੀ ਸ਼ਾਮਲ ਨਹੀਂ ਕਰੂਗਾ। ਇੱਕ ਵਕਤ ਆਊਗਾ, ਬਿੱਟੂ ਹੀ ਕਹੂਗਾ ਮੈਂ ਕਾਂਗਰਸ ਜਾਣਾ, ਲੇਕਿਨ ਬਿੱਟੂ ਲਈ ਉਹ ਦਰਵਾਜ਼ੇ ਬੰਦ ਹੋ ਚੁੱਕੇ ਹੋਣਗੇ ਤੇ ਉਹਦੀ ਹੁਣ ਕਦੀ ਘਰ ਵਾਪਸੀ ਨਹੀਂ ਹੋਊਗੀ।
ਅੱਛਾ, ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਜਨਤਾ ਨੂੰ ਮੈਸੇਜ ਕਰਾਂਗਾ ਕਿ ਜਨਤਾ ਖੁੱਲ੍ਹ ਕੇ VOTING ਕਰੇ, ਵੋਟ ਦਾ ਇਸਤੇਮਾਲ ਕਰੇ, ਆਪਣੀ ਕੀ ਕੀਮਤੀ ਵੋਟ ਕਾਂਗਰਸ ਦੇ ਹੱਕ 'ਚ ਕਰੇ, ਦੇ ਪ੍ਰਗਤੀ ਔਰ ਉੱਨਤੀ ਤਰਫ ਜਾਵੇ ਔਰ ਸਾਡੇ ਰਾਹੁਲ ਗਾਂਧੀ, ਆਦਰਨੀ ਰਾਹੁਲ ਗਾਂਧੀ ਦੇਸ਼ ਦੇ ਨੈਕਸਟ ਪ੍ਰਾਈਮ ਮਿਨਿਸਟਰ ਬਣਨ। ਧੰਨਵਾਦ, ਜੈ ਹਿੰਦ।